Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਮਾਜ ਸੇਵਕ ਸਰਦਾਰ ਦਲਬੀਰ ਸਿੰਘ ਚਾਹਲ ਪਿੰਡ ਅਹਿਮਦਾਬਾਦ ਨੂੰ ਸਮੁੱਚੇ ਪਿੰਡ ਵਾਸੀਆਂ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜਿੱਥੇ ਸਮੁੱਚੇ ਪਿੰਡ ਵਾਸੀ ਅਤੇ ਮੋਹਤਬਰਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਉੱਥੇ ਹੀ ਉਹਨਾਂ ਦੱਸਿਆ ਕਿ ਬੀਤੇ ਦਿਨਾਂ ਵਿੱਚ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਵੱਡੀ ਆਫਤ ਆਈ ਸੀ ਅਤੇ ਜ਼ਿਲ੍ਹਾ ਗੁਰਦਾਸਪੁਰ ਦੇ ਵੱਖ-ਵੱਖ ਪਿੰਡ ਹੜ੍ਹਾਂ ਵਿੱਚ ਡੁੱਬ ਗਏ ਸਨ, ਉੱਥੇ ਸਰਦਾਰ ਦਲਬੀਰ ਸਿੰਘ ਚਾਹਲ ਨੇ ਵੱਡੀ ਸੇਵਾ ਨਿਭਾਈ ਹੈ। ਉਹਨਾਂ ਕਿਹਾ ਕਿ ਸਰਦਾਰ ਦਲਬੀਰ ਸਿੰਘ ਚਾਹਲ ਜੋ ਕਿ ਪਾਣੀ ਵਿੱਚੋਂ ਲੰਘ ਕੇ ਉਹਨਾਂ ਘਰਾਂ ਅਤੇ ਪਿੰਡਾਂ ਵਿੱਚ ਪਹੁੰਚੇ ਜਿੱਥੇ ਖਾਣ ਪੀਣ ਦਾ ਸਮਾਨ ਬਿਲਕੁਲ ਨਹੀਂ ਪਹੁੰਚਿਆ ਸੀ। ਉਹਨਾਂ ਨੇ ਕਿਹਾ ਕਿ ਇਸ ਸੇਵਾ ਨੂੰ ਦੇਖਦੇ ਹੋਏ ਸਾਨੂੰ ਵੀ ਇਹ ਸਿੱਖਿਆ ਮਿਲਦੀ ਹੈ ਕਿ ਇੱਦਾਂ ਦੇ ਹਾਲਾਤਾਂ ਵਿੱਚ ਸਾਨੂੰ ਵੀ ਅੱਗੇ ਆ ਕੇ ਸੇਵਾ ਕਰਨੀ ਚਾਹੀਦੀ ਹੈ। ਇਸ ਮੌਕੇ ਗੱਲਬਾਤ ਦੌਰਾਨ ਮੋਹਤਬਰਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਦਲਵੀਰ ਸਿੰਘ ਜੀ ਚਾਹਲ, ਜਿਨ੍ਹਾਂ ਦੇ ਵਾਸਤੇ ਤੁਸੀਂ ਹੁਣੇ ਹੀ ਭਾਈ ਪ੍ਰੇਮ ਸਿੰਘ ਜੀ ਤੋਂ ਸਰਵਣ ਕੀਤਾ ਹੈ ਕਿ ਪਿਛਲੇ ਦਿਨੀਂ ਜੋ ਡੇਰਾ ਬਾਬਾ ਨਾਨਕ ਸਾਈਡ, ਰਮਦਾਸ ਸਾਈਡ ਜੋ ਹੜ੍ਹ ਆਇਆ ਸੀਗਾ, ਪਾਣੀ ਦੇ ਨਾਲ ਬਹੁਤ ਪਿੰਡ ਪ੍ਰਭਾਵਿਤ ਹੋ ਗਏ ਨੇ। ਹਰ ਇੱਕ ਇਨਸਾਨ ਨੇ, ਹਰ ਇੱਕ ਜਥੇਬੰਦੀ ਨੇ ਆਪਣੇ ਆਪਣੇ ਤੌਰ ਤੇ ਉੱਥੇ ਸੇਵਾ ਕੀਤੀ ਹੈ। ਸੋ ਸਾਡਾ ਪਿੰਡ ਜਿਹੜਾ ਅਹਿਮਦਾਬਾਦ ਧਾਰੀਵਾਲ ਦੇ ਨੇੜੇ ਪੈਂਦਾ ਹੈ, ਗੁਰਦੁਆਰਾ ਸ਼੍ਰੀ ਬੁਰਜ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਉਸ ਨਗਰ ਦੇ ਵਿੱਚੋਂ ਜੇ ਅਸੀਂ ਨਹੀਂ ਜਾ ਸਕੇ, ਜਿਹੜੇ ਵੀ ਗਏ ਨੇ ਉਹਨਾਂ ਦੇ ਸਰਮੌਰ ਬਣ ਕੇ, ਉਹਨਾਂ ਦੇ ਆਗੂ ਬਣ ਕੇ ਭਾਈ ਦਲਬੀਰ ਸਿੰਘ ਜੀ ਨੇ ਬੇਅੰਤ ਬੇਅੰਤ ਸੇਵਾ ਕੀਤੀ। ਉੱਥੇ ਜਾ ਕੇ ਸਾਡੇ ਪਿੰਡ ਵਾਸੀਆਂ ਦਾ ਨਾਂ ਹੋਰ ਉੱਚਾ ਲੈ ਕੇ ਗਏ ਨੇ। ਇਹਨਾਂ ਨੂੰ ਸਾਰੇ ਪਿੰਡ ਦੇ ਵਿੱਚ ਪਿਆਰ ਦੇ ਨਾਲ ਪ੍ਰਧਾਨ ਜੀ, ਪ੍ਰਧਾਨ ਜੀ ਕਹਿੰਦੇ ਨੇ। ਤੇ ਮੈਂ ਇੱਕ ਗੁਰਬਾਣੀ ਦੀ ਪੰਕਤੀ ਅਰਜ਼ ਕਰਦਾ, ਮਹਾਰਾਜ ਕਹਿੰਦੇ ਨੇ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਦੇ ਵਿੱਚ ਪਰਮੇਸ਼ਰ ਵਸਦਾ ਹੈ ਤੇ ਸੰਗਤ ਦੀ ਸੇਵਾ ਕਰਨ ਵਾਲਾ ਜਿਹੜਾ ਹੁੰਦਾ ਹੈ ਨਾ, ਉਹ ਵੱਡਾ ਪ੍ਰਧਾਨ ਹੁੰਦਾ ਹੈ। ਇਹਨਾਂ ਨੂੰ ਜੇ ਸੰਗਤ ਮਾਣ ਤਾਣ ਕਰਕੇ ਪ੍ਰਧਾਨ ਜੀ ਕਹਿੰਦੀ ਹੈ, ਤੇ ਜੇ ਮੈਂ ਗੁਰਬਾਣੀ ਦੀ ਗੱਲ ਕਰਾਂ, ਇਹਨਾਂ ਨੇ ਸੰਗਤ ਦੀ ਸੇਵਾ ਕੀਤੀ ਤੇ ਗੁਰਬਾਣੀ ਵੱਲੋਂ ਵੀ ਇਹਨਾਂ ਨੂੰ ਸਤਿਕਾਰ ਕੀਤਾ ਜਾਂਦਾ। ਗੁਰ ਸੇਵਾ ਪ੍ਰਧਾਨ ਸੇਵਕ ਸੂਰ ਹੈ। ਜਿਹੜਾ ਗੁਰੂ ਦੀ ਸੇਵਾ ਕਰਦਾ ਹੈ, ਸੰਗਤ ਦੀ ਸੇਵਾ ਕਰਦਾ, ਮਹਾਰਾਜ ਕਹਿੰਦੇ ਉਹ ਤੇ ਸਦਾ ਹੀ ਪ੍ਰਧਾਨ ਹੈ। ਸੋ ਮੈਂ ਆਪਣੇ ਵੱਲੋਂ, ਭਾਈ ਪ੍ਰੇਮ ਸਿੰਘ ਜੀ ਰੰਧਾਵਾ ਮੈਂਬਰ ਪੰਚਾਇਤ ਸਾਬਕਾ, ਇਹਨਾਂ ਦੀ ਸਾਰੀ ਇਹ ਟੀਮ ਹੈ ਔਰ ਸਾਰੇ ਨਗਰ ਵੱਲੋਂ ਮੈਂ ਭਾਈ ਦਲਬੀਰ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਦਾ ਨਾਂ ਹੋਰ ਉੱਤੇ ਲੈ ਕੇ ਗਏ ਨੇ ਕਿ ਇਸ ਪਿੰਡ ਦੇ ਵਿੱਚੋਂ ਵੀ ਕੋਈ ਸੇਵਾਦਾਰ ਸੇਵਾ ਕਰਕੇ ਆਇਆ। ਉੱਥੇ ਗੁਰੂ ਅਰਜਨ ਦੇਵ ਮਹਾਰਾਜ ਦੀ ਚਰਨ ਛੋਹ ਪਾਵਨ ਧਰਤੀ ਹੈ, ਪ੍ਰਾਪਤ ਧਰਤੀ ਹੈ ਇਹ ਅਹਿਮਦਾਬਾਦ ਪਿੰਡ ਜਿਹੜਾ ਹੈ, ਫਤਿਹ ਨੰਗਲ ਦੀ ਜਿਹੜੀ ਜੂਹ ਹੈ। ਤੇ ਬੜਾ ਧੰਨਵਾਦ ਕਰਦੇ ਹਾਂ ਅਸੀਂ ਸਾਰੇ ਪਿੰਡ ਵੱਲੋਂ, ਆਪਣੇ ਸਾਰੇ ਸੇਵਾਦਾਰਾਂ ਵੱਲੋਂ, ਯੂਥ ਵੱਲੋਂ। ਅੱਗੇ ਵਾਸਤੇ ਵੀ ਆਸ ਕਰਦੇ ਹਾਂ ਕਿ ਜਿੱਥੇ ਕਿਤੇ ਇਹ ਸਾਨੂੰ ਆਵਾਜ਼ ਮਾਰਨ, ਅਸੀਂ ਇਹਨਾਂ ਦੇ ਨਾਲ ਚੱਲ ਕੇ ਜਿੱਥੇ ਸਾਨੂੰ ਹੁਕਮ ਕਰਨ, ਅਸੀਂ ਵੀ ਇਹਨਾਂ ਦੇ ਨਾਲ ਜਾ ਕੇ ਸੇਵਾ ਨਿਭਾ ਸਕੀਏ। ਸੋ ਬਹੁਤ ਧੰਨਵਾਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰੇਮ ਸਿੰਘ ਰੰਧਾਵਾ, ਮੈਂ ਇਹ ਪਿੰਡ ਦਾ ਸਾਬਕਾ ਪੰਚਾਇਤ ਮੈਂਬਰ ਤੇ ਯੂਥ ਪ੍ਰਧਾਨ ਹੈਗਾ। ਪਿਛਲੇ ਦਿਨੀਂ ਹੜ੍ਹ ਪੀੜਤਾਂ ਨੂੰ ਜੋ ਮੁਸੀਬਤ ਆਈ ਸੀ ਪੰਜਾਬ ਦੇ ਉੱਤੇ, ਉਹਦੇ ਵਿੱਚ ਆਪਾਂ ਵੀ ਸੇਵਾ ਕਰਨ ਗਏ ਹਾਂਗੇ 2 ਦਿਨ ਲਈ। ਪਰ ਆਪਾਂ ਵੇਖਿਆ ਗਾ ਵੀ ਸਰਦਾਰ ਦਲਬੀਰ ਸਿੰਘ, ਇਹਨਾਂ ਦੇ ਸਟੇਟਸ ਵੇਂਹਦਾ ਰਿਹਾ ਮੈਂ, ਇਹਨਾਂ ਦੀਆਂ ਸਟੋਰੀਆਂ ਵੇਂਹਦਾ ਰਿਹਾ। ਪਾਣੀ ਦੇ ਵਿੱਚੋਂ ਲੰਘ ਕੇ ਲੋਕਾਂ ਕੋਲ ਜਾਂਦੇ ਸੀਗੇ, ਜਿਨ੍ਹਾਂ ਕੋਲ ਰਾਸ਼ਨ ਨਹੀਂ ਪਹੁੰਚਦਾ, ਉਹਨਾਂ ਨੂੰ ਵੀ ਰਾਸ਼ਨ ਪਹੁੰਚਾਉਂਦੇ ਸੀਗੇ। ਇਹਨਾਂ ਦੀ ਸੇਵਾ ਜਿਹੜੀ ਸੀਗੀ, ਬਹੁਤ ਵੱਡੀ ਸੀਗੀ। ਤੇ ਆਪਾਂ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਅੱਜ ਆਏ ਹੈਗੇ ਇਹਨਾਂ ਨੂੰ ਸਨਮਾਨਿਤ ਕਰਨ ਵਾਸਤੇ, ਇਹਨਾਂ ਸ਼ਬਦਾਂ ਦੇ ਨਾਲ ਮੈਂ ਧੰਨਵਾਦ ਕਰਦਾ ਇਹਨਾਂ ਦਾ ਬਹੁਤ ਬਹੁਤ ਜ਼ਿਆਦਾ, ਆਪਣੇ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।